ਇਸ ਕੋ ਸਾ ਪਟੰਡਾ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ آپریشن ਚਲਾ ਰਹੇ ਜਿਦੇ ਵਿੱਚ ਅਸੀਂ ਕੈਸੋਕੇਸ਼ਨ ਕਰ ਰਹੇ ਹਾਂ ਨਾਲ ਜਿਹੜੇ ਹੈਗੇ ਅਸੀਂ ਸਪੈਸ਼ਲ ਨਾਕਾ ਬੰਦੀਆਂ ਰਾਈ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸੇ ਲੜੀ ਦੇ ਵਿੱਚ ਹੀ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ ਮੋਨੂ ਗੁੱਜਰ ਜੋ ਕਿ ਸੁਰਖੀ ਰੋਡ ਕਰਾਲ ਕਲੋਨੀ ਥਾਣੇ ਦੇ ਰਹਿਣ ਵਾਲਾ ਹੈ ਇਹ ਕੱਲ ਜਿਹੜਾ ਸੀਗਾ ਇਹ ਭਾਗ ਰੋਡ ਦੇ ਉੱਪਰ ਰਿਕ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਦੇ ਜਦੋਂ ਨੂੰ ਰੋਕਿਆ ਇਹਨੂੰ ਚੱਕ ਕੀਤਾ ਤਾਂ ਇਹਦੀ ਪੋਜੀਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ ਜਿਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 30 ਬੋਰ ਦਾ ਹੈਗਾ ਇਸ ਤੋਂ ਇਲਾਵਾ 6 ਜਿੰਦਾ ਕਾਰਕੋਸ 32 ਬੋਰ ਤੇ 5 ਜਿੰਦਾ ਕਾਰਕੋਸ 30 ਬੋਰ ਦੇ ਜਿਹੜੇ ਹੈਗੇ ਤੇ ਕੋਈ ਬਰਾਬਦ ਹੋਏ ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮੁਕੱਦਮਾ 171 ਨੰਬਰ ਅੰਡਰ ਸੈਕਸ਼ਨ 25 ਆਰਮਜ਼ ਐਕਟ থানা ਸਿਵਲ ਲਾਈਨਟ ਵਿੱਚ ਦਰਜ ਰਜਿਸਟਰ ਕੀਤਾ ਗਿਆ ਹੈ ਮਕਦਮਾ ਦਰਜ ਕਰਕੇ ਜਿਹੜੀ ਫਰਦਰ ਮਗਦਮਾ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਰਖਪੀਰ ਰੋਡ ਦੇ ਉੱਪਰ ਰਹਿੰਦਾ ਤੇ ਇਹਦੇ ਜਿਹੜੇ ਪਿਓ ਆ ਕਬਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਇੱਕ ਕਿਸੇ ਮਕਦਮੇ ਦੇ ਵਿੱਚ ਗਿਆ ਸੀਗਾ ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ ਜੋ ਉਸਨੇ ਇੱਕ ਨਿੱਕ ਨੇਮ ਸਾਨੂੰ ਦੱਸਿਆ ਜਿਹਦੇ ਬਾਰੇ ਸਾਡੇ ਕੋਲ ਤਫ਼ਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ ਸਾਡਾ ਕੋਈ ਸਮਾਨ ਹੈਗਾ ਉਹ ਜਿਹੜਾ ਸਮਾਨ ਦੂਰ ਵੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚੱਲਾ ਜਾਂਦਾ ਹੈ ਇੱਕ ਟ੍ਰੇਨ ਪਕੜ ਕੇ ਬਠਿੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਹੈ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨ ਸਾਈਡ ਜਿਹੜਾ ਵਾਪਸ ਬਠਿੰਡਾ ਉਤਰਦਾ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਹੀਂ ਜਾ ਰਿਹਾ ਸੀ ਘਰ ਨੂੰ ਵਾਪਸ ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਅਪ੍ਰੀਹੈਂਡ ਕੀਤਾ ਗਿਆ ਅਤੇ ਰੋਕਿਆ ਗਿਆ ਇਹਦੇ ਕੋਲ ਜਿਹੜੀ ਪੇਸ਼ੰ ਦੇ ਵਿੱਚੋਂ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਜਿਹਦੇ ਵਿੱਚ ਇਸ ਮਕਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ 5 ਦੇਸੀ ਪਿਸਤੌਲ ਜਿਨ੍ਹਾਂ ਵਿੱਚ 4 32 ਬੋਰ ਦੇ 1 32 ਬੋਰ ਦਾ ਤੇ 11 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਤੇ 5 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਹੈਗੇ ਆ ਫਰਦਰ ਜਿਹੜੀ ਹੈਗੀ ਆ ਸਾਡੇ ਵੱਲੋਂ ਮਕਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਸਾਡਾ ਮੇਨ ਜਿਹੜਾ ਤਫतीश ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ ਇਹਨੇ ਕਿਸੇ ਵਾਰਦਾਤ ਵਾਸਤੇ ਵਰਤੇ ਰਏ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਹੈ ਜਿਹੜੀ ਪੁਸ਼ਕਾ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਸੇ ਗੈਂਗਰਾਂ ਨਾਲ ਜਿਹੜਾ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕੁੱਗੀ ਦੇ ਉੱਪਰ ਦੋ ਮੁਕੱਦਮੇ ਦਰਜ ਨੇ ਇੱਕ ਮੁਕਦਮਾ ਪਿੱਛੇ ਜੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ ਉਸ ਸਬੰਧ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ ਤੇ ਉਸ ਐਫ ਆਈ ਆਰ ਦੇ ਵਿੱਚ ਜਦੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤੇ ਪਹਿਲਾਂ ਤੋਂ ਬੰਦ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਜਦੋਂ ਉਸ ਨਾਲ ਇਹ ਰਾਪਟਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ ਉਸਨੇ ਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਅੱਗੇ ਫਰਦਰ ਜਿਹੜਾ ਆ ਗਿਆ ਇਹਨੇ ਪੈਸੇ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ ਤਦੋਂ ਅਸੀਂ ਪੈਸੇ ਵੀ ਦੇਵਾਂਗੇ ਤੇ ਇਹ ਜਿਹੜੇ ਵੈਪਨ ਸੀਗੇ ਇਹ ਉਹਦੇ ਕਹਿਣ ਦੇ ਉੱਤੇ ਲੈ ਕੇ ਆਇਆ ਸੀਗਾ ਉਹ ਸਾਡੀ ਤਪਤੀਸ਼ ਦੇ ਵਿੱਚ ਆ ਚੁੱਕਾ ਹੈ ਫਰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਸਾਡੇ ਕੋਲ ਪਿੱਕੀ ਜਾ ਰਹੀ ਹੈ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ ਉਹਦੇ ਬਾਰੇ ਵੀ ਸਾਨੂੰ ਇਨਫੋਰਮਸ ਮਿਲਿਆ ਨੇ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਬੈਂਡ ਤੇ ਲਿਆ ਕੇ ਉਹ ਤੇ ਸਖ਼ਤ ਜਿਹੜੀ ਕੰਮ ਕਰਵਾਈ ਕਰਾਂਗੇ ਤੇ ਮਾੜਾ ਜਿਹੜਾ ਕੋਈ ਕਿਹ ਜਿਹੜੇ ਮੰਗਵਾਇਆ ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਫ਼ਤੀਸ਼ ਕਰ ਰਹੇ ਹਾਂ ਕਿਉਂਕਿ ਉਹ ਬੰਦਾ ਜਿਹੜਾ ਹੈਗਾ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਫ਼ਤੀਸ਼ ਕਰਕੇ ਉਹਦੀ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਬੰਦੇ ਦੀ ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਰ ਅੰਤ ਤੱਕ ਪਿਛਲ ਨਹੀਂ ਹੈ ਕਿ ਬੈਂਗਲੁਰ ਤੋਂ ਹੋ ਸਕਦੇ ਐ ਇਸ ਨੂੰ ਦੱਸ ਦਿੱਤੀ ਹੈ ਦੇਖੋ ਜਿਹੜਾ ਇਹ ਬੰਦਾ ਫੜਿਆ ਇਹਦੇ ਬੇਸਿਕਲੀ ਕੋਈ ਤੇ ਕਿਸੇ ਗੈਂਗਰਾਲ ਨਾਲ ਸੰਬੰਧ ਨਹੀਂ ਹੈਗੇ ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਜਦੋਂ ਦੀ ਆਇਡੈਂਟੀਫਿਕੇਸ਼ਨ ਹੋ ਜੂਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗ ਨਾਲ ਵੀ ਸੰਬੰਧਤ ਹੋਵੇ ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ ਇਹਦਾ ਬੇਸਿਕਲੀ ਪਰਪਸ ਹੈਗਾ ਜਿਵੇਂ ਕੂਰੀਅਰ ਵਾਂਗੂ ਇਹ ਬਠਿੰਡੇ ਤੋਂ ਜਾਂਦਾ ਹੈ ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਸ ਜਦੋਂ ਆਉਂਦਾ ਤੇ ਵਾਪਸੀ ਤੇ ਜਿਹੜਾ ਹੈਗਾ ਫੜਿਆ ਇਹਨੇ ਜਿਹੜੀ ਸੀ ਕਿਸੇ ਨੂੰ ਇੱਥੇ ਜਾ ਅਲੇਪਾ ਬਾਈ ਦੀ ਸੀ ਸੁਣਤੀ ਕਰ। ਨਹੀਂ ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਜਦੋਂ ਤੋ ਲੈ ਕੇ ਤੇ ਬਠਿੰਡੇ ਦੇ ਵਿੱਚ ਪਹੁੰਚ ਜਾਏਗਾ ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਫੜਨਾ ਕਰੈਕ ਕਰਨਾ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ। ਫਰਦਰ ਉਹਨਾਂ ਨੇ ਜਿਹੜੇ ਕੇਸ ਬੰਦੇ ਨੂੰ ਸਪਲਾਈ ਕਰਨੇ ਸੀਗੇ ਉਸ ਐਂਗਲ ਤੋਂ ਵੀ ਅਸੀਂ ਜਾਂਚ ਕਰ ਰਹੇ ਹਾਂ। ਦੇਖੋ ਉਹਨਾਂ ਨੇ ਐਗਜ਼ੈਕਟ ਅਮਾਉਂਟ ਵੀ ਉਹਨੂੰ ਦੱਸੀ ਸੀ ਬਟ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਜਦੋਂ ਤੋ ਸਾਡੀ ਕੰਮ ਕਰ ਦੇਗਾ ਉਸ ਤੋਂ ਬਾਅਦ ਉਹਨੂੰ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ। ਸਾਇੰਸ ਨੇ ਇਹ ਫੋਟੋ ਦਾ ਇਹ ਸਾਰੇ ਦੇਸੀ ਪਿਸਤੌਲ ਨੇ ਕੰਟਰੀ ਮੇਡ ਹੈਗੇ ਆ ਚਾਰ ਜਿਹੜੇ 32 ਬੋਰ ਦੇ ਨੇ ਤੇ ਇੱਕ ਜਿਹੜਾ ਹੈਗਾ 30 ਬੋਰ ਦਾ ਜਿਹੜਾ ਸਮਝੇ ਜੇ ਜ਼ਰੂਰ ਪੁੱਛਣਾ ਲੱਗਿਆ ਇਸ ਮਾਮਲੇ ਚ ਜਿਹੜਾ ਇਹਦੀ ਮੁਰਲੀ ਪੁਸ਼ਕਸ਼ ਦੇ ਵਿੱਚ ਜਿਹੜਾ ਆਇਆ ਬੰਦਾ ਇਹਨੇ ਉਸ ਦਾ ਨਿਕਨੇਮ ਦੱਸਿਆ ਤੋਂ ਉਸ ਨਿਕਨੇਮ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਕਰੋਬਰੀਟ ਕਰਾਂਗੇ ਕਿ ਉਹ ਬੰਦਾ ਮੇਨ ਕੌਣ ਹੈਗਾ ਉਹਦਾ ਨਾਮ ਕੀ ਹੈ ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਪ੍ਰੋਡਕਸ਼ਨ ਰਨਟ ਦੇ ਲਿਆ ਕੇ ਫਰਦਰ ਜੜੀ ਨਿਰਦੇਸ਼ ਕੀਤੀ ਜਾਵੇਗੀ ਸਰ ਸਰ ਕੋਲ ਤੋਂ ਦੱਸੋ ਇਹ ਜਿਹੜਾ ਇਹ ਫਸਟ ਟਾਈਮ ਗਿਆ ਸੀਗਾ ਬਟ ਪਹਿਲਾਂ ਤੇਰੇ ਦੇ ਕ੍ਰਿਮੀਨਲ ਹਿਸਟਰੀ ਹੈਗੀ ਦੋ ਮਕਦਮੇ ਦਰਜਾ ਇੱਕ ਮਕਦਮੇ ਦੇ ਉੱਪਰ 365 ਐਸਸੀਐਸਟੀ ਐਕਟ ਉਹ ਦਰਜਾ ਹੈ ਸੈਕੰਡ ਮਕਦਮੇ ਦੇ ਉੱਤੇ ਲੁੱਟਖੋਹ ਦਾ ਦਰਜਾ ਹੈਗਾ ਥਰਡ ਮਕਦਮਾ ਜਿਹੜਾ ਹੈਗਾ ਆਰਨਲੈਕਟ ਦਾ ਦਰਜਾ ਹੈ ਜੀ ਇਹ ਨਵੀਂ ਗੱਲ ਹੈ ਇਹਦੇ ਘਰ ਹੈਗਾ ਟੁੱਟ ਪਈ ਗਈ ਹੈ ਸਟੇਸ਼ਨ ਤੋਂ ਵੀ ਭਗੂੜ ਵੱਲ ਨੂੰ ਮੇਰਾ ਮਤਲਬ ਇਹ ਕਿਸਨ ਡਿਲੀਵਰੀ ਟ੍ਰੇਨ ਨਹੀਂ ਜਾ ਰਿਹਾ ਉਹ ਡੈਫੀਨਿਟਲੀ ਜਦੋਂ ਇਹ ਇਹਦੇ ਉੱਤੋਂ ਉਤਰਦਾ ਪਹਿਲਾਂ ਵੀ ਜਿਹੜਾ ਹੈਗਾ ਇਹ ਡਾਇਰੈਕਟ ਜਿਹੜਾ ਬਠਿੰਡਾ ਟ੍ਰੇਨ ਦਾ ਹੀ ਘਰ ਨਹੀਂ ਆਇਆ ਪਹਿਲਾਂ ਵੀ ਤੋ ਉਸੇ ਪਰਪਸ ਰਹਾ ਕਿ ਕਿਸੇ ਨੂੰ ਪਤਾ ਨਾ ਲੱਗ ਜਾਈਏ ਆਪਣਾ ਰੂਟ ਬਦਲ ਬਦਲ ਕੇ ਘਰ ਨੂੰ ਆਉਣਾ ਜਾ ਰਿਹਾ ਸੀ ਨਹੀਂ ਪਹਿਲੀ ਵਾਰੀ ਇਹ ਫਸਟ ਸਟੇਜ ਦੀ ਪ੍ਰੋਸਕਿਰਸ਼ ਤੇ ਵਿੱਚ ਆਇਆ ਫਸਟ ਟਾਈਮ ਬੰਦਾ ਜਿਹੜਾ ਹੈਗਾ ਮਾਸ਼ਾਅੱਲਾ ਉਹ ਸੌਰੀ ਵੈਪਨ ਲੈਣ ਗਿਆ ਸੀ ਜਿਸ ਦਿਨ ਲੈ ਕੇ ਆ ਕੱਲ ਹੀ ਫੜਿਆ ਗਿਆ ਪਰ ਇਹ ਹਿਸਾਬੀ ਉਮਰ ਅਸਰਟਾਇਆ ਵੈਸੇ ਹੀ ਪਤਾ ਨਾ ਰੂਟ ਬਦਲਦਾ ਸੀ ਨਹੀਂ ਇਹ ਜਿਹੜਾ ਪਰਪਸ ਪੈਸਾ ਆ ਗਿਆ ਕਿਉਂਕਿ ਬੇਸਿਕਲੀ ਕੋਈ ਕੰਮ ਨਹੀਂ ਕਰਦਾ ਇਹ ਬੇਰੋਜ਼ਗਾਰ ਮੁੰਡਾ ਸੀਗਾ ਤੇ ਜਸਟ ਥੋੜੀ ਜੀ ਪੈਸੇ ਦੀ ਲਾਲਚ ਦੇ ਵਿੱਚ ਜਿਹੜਾ ਹੈਗਾ ਇਹ ਬਿਕਾਵੇ ਤੇ ਚ ਆ ਗਿਆ ਤੇ ਜਿਹੜਾ ਹੈ ਇਸ ਕੰਮ ਨੂੰ ਕਰਵਾ ਦਿੱਤਾ ਕਿਸੇ ਨੇ ਗੈਰੈਂਟ ਪਾ ਦਿੱਤਾ ਹੀ ਹੋਊਗਾ ਜਿਵੇਂ ਇਹ ਵੀ ਉਹ ਆ ਲੈ ਕੇ ਆਣਾ ਕਿੱਥੇ ਜਾਣਾ ਕਿਹਨੂੰ ਮਿਲਣਾ ਉਸ ਤੇ ਉਹ ਡੈਫੀਨਟਲੀ ਫੋਨ ਤੇ ਕੰਡਕਟਿੰਗ ਕਰਿਆ ਅਗੋਂ ਉੱਥੇ ਜਾ ਕੇ ਜਦੋਂ ਜਦੋਂ ਰਸਤਾ ਦੱਸਿਆ ਉਹਨਾਂ ਨੇ ਕਿਹੜੇ ਸ਼ਹਿਰ ਉਤਰਨਾ ਸਾਰਾ ਫੋਨ ਰਾਹੀਂ ਉਹ ਉਹਨਾਂ ਨੇ ਗਾਈਡ ਕੀਤਾ ਜਿਹੜਾ ਇਹ ਐਫਪੀ ਨੂੰ ਲੈ ਕੇ ਆਇਆ ਕੁਝ ਕੁ ਚੁਗਰਾਣੇ ਨੇ ਦੱਸਿਆ ਵੀ ਹੋਣਾ ਕੋਈ ਕਿ ਮੈਂ ਬੰਦਾ ਕੀ ਹੋ ਰਿਹਾ ਕਿਤੇ ਜਾ ਰਹੇ ਆ ਜਾਂ ਨਹੀਂ ਨਹੀਂ ਇਹਨਾਂ ਜਿਹੜਾ ਐਮਪੀ ਵਾਲੇ ਬੰਦੇ ਦੇ ਇਹਨੂੰ ਐਕਸੈਪਟਡ ਡਿਟੇਲਸ ਨਹੀਂ ਪਤਾ ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ ਕਿਹੜਾ ਜਿਹੜਾ ਜਗ੍ਹਾ ਸੀਗੀ ਤੇ ਜਿਹੜਾ Town ਸੀਗਾ ਉਸ ਬਾਰੇ ਇਹਨੂੰ ਸਾਨੂੰ ਡਿਟੇਲਸ ਕਾਫੀ ਸ਼ੇਅਰ ਕੀਤੇ ਨੇ ਫਰਦਰ ਅਸੀਂ ਇਹਨਾਂ ਟੀਮ ਕੋ ਭੇਜਾਂਗੇ ਕਿ ਡੈਫੀਨਿਟਲੀ ਜਿੱਥੇ ਵੀ ਕੋਈ ਵੀ ਜਿਹੜੀ ਜਗ੍ਹਾ ਹੈਗੀ ਆ ਆਲਮੋਸਟ 60 TV ਨਾਲ ਟਵਰ ਹੁੰਦੀਆਂ ਨੇ ਅਸੀਂ ਉਹ ਸਾਰੇ ਅਗਲਾਂ ਜਾਂਚ ਕਰਕੇ ਪ੍ਰੋਪਰ ਉਹਨੂੰ ਨਾਮਿਨੇਟ ਕਰਾਂਗੇ ਇਸ ਤੋਂ ਪਹਿਲਾਂ ਵੀ ਐਮਪੀ ਦਾ ਉਸ ਨਾਲ ਦਾ ਪੰਜਾਬ ਦੇ ਖਾਸ ਕਰਕੇ ਬਠਿੰਡਾ ਦੇ ਜ਼ਿਲ੍ਹੇ ਵਰਤਦਾ ਹੈ ਇਹ ਲਿੰਕ ਨਹੀਂ ਲੱਗ ਰਿਹਾ ਇਹ ਕੌਣ ਬੰਦ ਨੇ ਜਿਹੜੇ ਪੰਜਾਬ ਚਸਦਾ ਤੇ ਦੇਖੋ ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੋ ਗਈ ਹੈ ਕੋਸ਼ਿਸ਼ ਹੁੰਦੀ ਹੈ ਜਿਹਾ ਬੈਕ ਹੌਲਡਿੰਗ ਤੇ ਜਗਾ ਉਹਨੂੰ ਕੀਰ ਕੀਤਾ ਜਾਵੇ ਕਿਉਂਕਿ ਅਦਰਵਾਈਜ਼ ਜਿਹੜਾ ਬੰਦਾ ਬਾਹਰ ਬੈਠਾ ਐਮਪੀ ਦੇ ਵਿੱਚ ਵੇਚ ਰਿਹਾ ਉਹ ਤਾਂ ਹੋਰ ਵੀ ਕਿਉਂਕਿ ਇਹਦਾ ਸੌਫਟ ਟਾਰਗੇਟ ਸਗੇ ਨੇ इजीली ਉਹ ਖਵਾਉਂਦੇ ਨੇ ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਇਰ ਹੈਗਾ ਉਹਨੂੰ ਲੈਂਪ ਕੀਤਾ ਜਾਵੇ ਇਸ ਨੂੰ ਕਰਨਾ ਪਵੇਗਾ ਤੇ ਜਿਹਨੂੰ ਵੀ ਮੋਬਾਈਲ ਹੋਣਾ ਉਹਦੇ ਨਾਲ ਨਿਕਲ ਪੇਮੈਂਟ ਕੈਸ਼ ਨਹੀਂ ਨਹੀਂ ਪੇਮੈਂਟ ਇਹ ਨਹੀਂ ਕੀਤੀ ਬਟ ਇਹਦਾ ਮੋਬਾਈਲ ਅਸੀਂ ਕਪੜੇ ਦੇ ਵਿੱਚ ਲੈ ਲਿਆ ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਜਾਂਦੇ ਉਹ ਸਾਡੇ ਕੋਲ ਸਾਰੇ ਹੈਗੇ ਆ ਅਸੀਂ ਉਹਨੂੰ ਫਰਦਰ ਜਿਹੜੇ ਹੈਗੇ ਆ ਅੱਗੇ ਜੋ ਤਫਤੀਸ਼ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ ਇਦੋ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ ਪ੍ਰੋਪਰ ਨਾਮਿਨੇਟ ਕਰਾਂਗੇ ਸਰ ਭਾਵੇਂ ਜੀਐਸਟ ਸਾਰਾ ਨੈਟਵਰਕ ਚੱਲ ਰਿਹਾ ਹੈ ਕਦੇ 100 ਬੰਦੇ ਸਬਾਇਡ ਕਰ ਮੈਂ ਡੈਫੀਨਿਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ ਬਟ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ ਕਿਉਂਕਿ ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਈ ਕੀਤਾ ਹੁੰਦਾ ਫਿਰ ਦੈਟਸ ਅ ਸੈਪਰਟ ਥਿੰਗ ਬਟ ਇਹ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸ ਮਕਦਮੇ ਦੇ ਵਿੱਚ ਤੇ ਸੇਮ ਹੀ ਬਾਰਕਡੇ ਵਿੱਚ ਬੰਦ ਸੀਗੇ ਕੱਟ ਕਰਦੇ ਆ ਸਹੀ ਐਂਟੀ-ਕੋਰਪਸ ਨਾਲ ਉਹਨਾਂ ਨੇ ਕੀਤਾ ਇਹ ਜ

ਸਭ ਤੋਂ ਪਹਿਲਾਂ ਇਹ ਚੱਲ ਰਿਹਾ ਵੀ ਜੇ ਜਦੋਂ ਕਿਸੇ ਮੁੱਢ ਨੂੰ ਰੱਖਿਆ ਜਾਂਦਾ ਕਿ ਉਹ ਕਿਸੇ ਤੋਂ ਦੇ ਨਾਲ ਇਹਨਾਂ ਦੀ ਪਹਿਲਾ ਸਨਾਖਤ ਹੋਈ ਹੈ ਕੋਈ ਵੱਡੇ ਅਪਰਾਧ ਦੇ ਵਿੱਚ ਉਹਨਾਂ ਨੂੰ ਉਸਾਰਕਿਆ ਜਾਵੇ ਕਿਉਂਕਿ ਜੇ ਇਹ ਤੋਂ ਵੱਡੇ ਅਪਰਾਧ ਸਰਵਣ ਨਹੀਂ ਹੋ ਰਹੇ ਨੇ ਸੋਹਰੇ ਦੇਖੋ ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਆਲਟੀਮੇਟਲੀ ਉਹ ਵੀ ਪਹਿਲਾ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇੱਕ ਬੈਰਕ ਦੇ ਵਿੱਚ ਹੋਣ ਕਰਕੇ ਜਿਹੜੀ ਹੈਗੀ ਇਹਨਾਂ ਦੇ ਆਪਸ ਵਿੱਚ ਕਮਿਊਨੀਕੇਸ਼ਨ ਹੋਈ ਹੈ ਇਹ ਤਾਂ ਜਿਹੜਾ ਬੰਦਾ ਹੈਗਾ ਉਹਨੇ ਖੁਦ ਦੇਖਣਾ ਵੀ ਜਦੋਂ ਕਿਸੇ ਕ੍ਰਾਈਮ ਨੂੰ ਕਰਨਾ ਹੈ ਕਿ ਨਹੀਂ ਕਰਨਾ ਕ੍ਰਾਈਮ ਕੀ ਹੈ ਤੇ ਕੰਮ ਕੀ ਹੈ ਦੋਨੋਂ ਦੇ ਵਿੱਚ ਡੈਂਟੀਫਿਕੇਸ਼ਨ ਕਰਨੀ ਜਿਹੜੀ ਬੰਦੇ ਦਾ ਖੁਦ ਦਾ ਫਰਜ਼ੂਲੀ ਬਣਦਾ ਜਦੋਂ ਆਪਾਂ ਕੋਈ ਗਲਤ ਰਸਤਾ ਚੂਜ਼ ਕਰਦੇ ਆ ਤਾਂ ਡੈਫੀਨੇਟਲੀ ਵੀ ਹਵ ਟੂ ਫੇਸ ਅਲੋ